ਹਾਂਜੀ, ਇਹ ਜਿਹੜਾ ਅਸੈਸਮੈਂਟ ਕੈਂਪ ਅੱਜ ਬੀਪੀਓ ਦਫ਼ਤਰ ਅਨੰਦਪੁਰ ਸਾਹਿਬ ਵਿਖੇ ਚੱਲ ਰਿਹਾ ਹੈ, ਇਹਦਾ ਉਦਘਾਟਨ ਹੈ ਜਿਹੜਾ ਸਾਡੇ ਮਾਨਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ, ਉਹਨਾਂ ਦੇ ਮਾਤਾ ਸ਼੍ਰੀਮਤੀ ਬਲਵਿੰਦਰ ਕੌਰ ਜੀ ਨੇ ਇਹਦਾ ਉਦਘਾਟਨ ਕੀਤਾ ਰਸਮੀ। ਸੋ ਅਸੀਂ ਵੱਖ-ਵੱਖ ਸਮਾਜ ਦੇ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਨ੍ਹਾਂ ਕੋਲ ਕੋਈ ਇਸ ਤਰ੍ਹਾਂ ਦੇ ਬੱਚੇ ਹੈ, ਉਹ ਇਹਨਾਂ ਦੇ ਕੈਂਪਾਂ ਦੇ ਵਿੱਚ ਬੱਚਿਆਂ ਨੂੰ ਭੇਜਣ ਤੇ ਇਹਨਾਂ ਸੁਵਿਧਾਵਾਂ ਦਾ ਜਿਹੜਾ ਹੈ ਵੱਧ ਤੋਂ ਵੱਧ ਲਾਭ ਉਠਾਉਣ।
ਇਹ ਕੈਂਪ ਜਿਹੜਾ ਹੈਗਾ ਬੇਸਿਕਲੀ ਇੱਕ ਅਸੈਸਮੈਂਟ ਕੈਂਪ ਹੈ, ਜਿਸ ਦੇ ਵਿੱਚ ਪੰਜ ਬਲਾਕ ਸਾਡੇ ਜਿਹੜੇ ਹੈਗੇ ਆ, Sri Anandpur Sahib, ਨੰਗਲ, ਝੱਜ, ਤਖਤਗੜ੍ਹ ਤੇ ਕੀਰਤਪੁਰ ਸਾਹਿਬ। ਇਹਨਾਂ ਦੇ ਜਿਹੜੇ ਡਿਸੇਬਲ ਬੱਚੇ ਹੈਗੇ ਆ, ਮੇਨਲੀ ਜਿਹੜੀਆਂ ਚਾਰ ਡਿਸੇਬਿਲਿਟੀਆਂ, mentally retarded, hearing impairment, cerebral palsy ਤੇ ਮਲਟੀਪਲ ਡਿਸੇਬਿਲਿਟੀ, ਇਹਨਾਂ ਬੱਚਿਆਂ ਦੀ ਅਸੈਸਮੈਂਟ ਜਿਹੜੀ ਹੈਗੀ ਹੈ, ਉਹ ਪੰਜਾਬ ਸਰਕਾਰ ਤੇ ਅਲਿਮਕੋ ਕਾਨਪੁਰ ਦੇ ਸਹਿਯੋਗ ਦੇ ਨਾਲ ਕਰ ਰਹੇ ਹਾਂ ਅਸੀਂ। ਚਾਰ ਡਾਕਟਰ ਸਾਹਿਬਾਨ ਜਿਹੜੇ ਹੈਗੇ ਆ, ਉਹ ਇਸ ਕੈਂਪ ਦੇ ਵਿੱਚ ਆਏ ਹੈਗੇ ਆ ਅਸੈਸਮੈਂਟ ਕਰਨ ਦੇ ਲਈ। ਤੇ ਇਹ ਜਿਹੜੇ ਬੱਚੇ ਹੈਗੇ ਆ, ਲਗਭਗ 50 ਬੱਚਿਆਂ ਨੂੰ ਅਸੀਂ ਜਿਹੜਾ ਹੈਗਾ ਇਸ ਕੈਂਪ ਦੇ ਵਿੱਚ ਇਨਕਲੂਡ ਕੀਤਾ ਹੈਗਾ, ਜਿਨ੍ਹਾਂ ਨੂੰ ਪਹਿਲਾਂ ਸਾਡੇ ਅਧਿਆਪਕ ਸਾਹਿਬਾਨਾਂ ਨੇ, ਸਪੈਸ਼ਲ ਐਜੂਕੇਸ਼ਨ ਵਾਲੇ ਅਧਿਆਪਕ ਸਾਹਿਬਾਨਾਂ ਨੇ ਸ਼ਾਰਟ ਲਿਸਟ ਕਰਕੇ ਇੱਥੇ ਭੇਜਿਆ ਹੈ। ਤੇ ਇਹ ਇਸ ਕੈਂਪ ਦੇ ਵਿੱਚ ਬੇਸਿਕਲੀ ਅਸੈਸਮੈਂਟ ਹੋਣੀ ਹੈ ਤੇ ਡਾਕਟਰ ਸਾਹਿਬਾਨ ਨੇ ਜਿਹੜੀਆਂ ਉਹਨਾਂ ਦੀਆਂ ਡਿਸੇਬਿਲਿਟੀਜ਼ ਨੋਟ ਕੀਤੀਆਂ, ਉਹਨਾਂ ਦੇ ਜਿਹੜਾ ਰਿਕੁਆਇਰਡ ਡਿਵਾਈਸਿਸ ਹੈਗੀਆਂ, ਉਹਨੂੰ ਕਸਟਮਾਈਜ਼ ਕਰਕੇ ਇਹਨਾਂ ਬੱਚਿਆਂ ਨੂੰ ਜਿਹੜਾ ਹੈਗਾ ਉਹ ਦਿੱਤਾ ਜਾਣਾ।
ਇਹਨਾਂ ਨੂੰ ਜੋ ਵੀ
ਇਸ ਅਸੈਸਮੈਂਟ ਕੈਂਪ ਤੋਂ ਬਾਅਦ ਜਿਹੜਾ ਸਮਾਨ ਇਹਨਾਂ ਬੱਚਿਆਂ ਦਾ, ਡਿਵਾਈਸਿਸ ਵਗੈਰਾ, ਇਹਨਾਂ ਦੀ ਜ਼ਿੰਦਗੀ ਨੂੰ ਹੋਰ ਬਿਹਤਰ ਸੁਖਾਲਾ ਬਣਾਉਣ ਦੇ ਲਈ ਜਿਨ੍ਹਾਂ ਦੀ ਜ਼ਰੂਰਤ ਹੋਏਗੀ, ਉਹ ਸਮਾਨ ਤਿਆਰ ਕਰਕੇ ਇਹਨਾਂ ਬੱਚਿਆਂ ਤੱਕ ਜਿਹੜਾ ਹੈਗਾ ਉਹ ਅੱਗੇ ਡਿਸਟ੍ਰੀਬਿਊਸ਼ਨ ਕੈਂਪ ਦੇ ਵਿੱਚ ਦਿੱਤਾ ਜਾਏਗਾ।